मैं रहूं या ना रहूं, ये वादा है तुमसे, मेरे बाद देश पर, वतन पर मरने वालों का सैलाब उठेगा। ਔਰ ਸੈਲਾਬ ਹਰ ਸਾਲ ਉੱਠਦਾ ਆ। ਖਟਕੜ ਕਲਾਂ ਵਿੱਚ ਮੌਜੂਦ ਆ ਅੱਜ 23 ਮਾਰਚ, ਔਰ 23 ਮਾਰਚ ਦਾ ਦਿਨ ਇਤਿਹਾਸਕ ਹੈ। ਬੀਤੇ 93 ਸਾਲ ਹੋ ਚੁੱਕੇ ਨੇ ਜਦੋਂ ਉਹ ਕਾਰਾ ਵਾਪਰਿਆ ਸੀ, ਜਦੋਂ ਬਰਤਾਨਵੀ ਰਾਜ ਨੇ ਇਸ ਦੇਸ਼ ਦਾ ਇੱਕ ਇਹੋ ਜਿਹਾ ਚਿਰਾਗ, ਉਹਨੂੰ ਫੂਕ ਮਾਰਤੀ ਜਿਹੜਾ ਮੁੜ ਕੇ ਕਦੀ ਉੱਠਿਆ ਨਹੀਂ। ਪਰ ਕੱਲੇ ਕੱਲੇ ਨੌਜਵਾਨ ਦੇ ਵਿੱਚ ਉਹੀ ਜਨੂਨ ਫੂਕਾਂ ਮਾਰਦਾ ਔਰ 23 ਮਾਰਚ ਨੂੰ ਕੱਲਾ ਕੱਲਾ ਨੌਜਵਾਨ ਉੱਠ ਜਾਂਦਾ। ਖਟਕੜ ਕਲਾਂ ਇਸ ਵੇਲੇ ਮੌਜੂਦ ਆ, ਮੇਰੇ ਨਾਲ ਨੌਜਵਾਨਾਂ ਦਾ ਵੱਗ, ਅਜੇ ਪਿੱਛੇ ਹੋਰ ਬਹੁਤ ਨੇ, ਪਰ ਨੌਜਵਾਨ ਮੇਰੇ ਸਾਹਮਣੇ ਖੜੋਤੇ ਹੋਏ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਆਪਦਾ ਨਾਮ ਦੱਸੋ।
ਮੇਰਾ ਨਾਮ ਰਣਵੀਰ ਸਿੰਘ ਕੁਰੜ ਜੀ, ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹਾਂ ਜੀ।
ਅੱਜ 93 ਸਾਲ ਹੋ ਗਏ ਪ੍ਰਧਾਨ ਸਾਹਿਬ, 93 ਸਾਲ ਹੋ ਚੱਲੇ ਨੇ, ਰਫਲੀ 93 ਇਅਰਸ ਆ ਜਦੋਂ ਤੋਂ ਭਗਤ ਸਿੰਘ ਨੂੰ ਫਾਂਸੀ ਦਿੱਤੀ, ਸੁਖਦੇਵ ਨੂੰ, ਰਾਜਗੁਰੂ ਨੂੰ ਫਾਂਸੀ ਦਿੱਤੀ, ਖਤਮ ਕਰ ਦਿੱਤੀ ਗਈ ਉਹ ਸੋਚ। ਪਰ ਕੀ ਤੁਹਾਨੂੰ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਉਹ ਸੋਚ ਅਜੇ ਵੀ ਜਿੰਦਾ ਆ?
ਦੇਖੋ, ਭਗਤ ਸਿੰਘ ਨੇ ਇਸੇ ਤੁਹਾਡੇ ਸਵਾਲ ਦਾ ਜਵਾਬ ਆਪਣੀ ਲਿਖਤ ਦੇ ਵਿੱਚ ਦਿੱਤਾ। ਉਹ ਕਹਿੰਦਾ ਤੁਸੀਂ ਬੰਦੇ ਨੂੰ ਮਾਰ ਸਕਦੇ ਹੋ ਪਰ ਉਹਦੇ ਵਿਚਾਰ ਨੂੰ ਨਹੀਂ ਮਾਰ ਸਕਦੇ। ਭਗਤ ਸਿੰਘ ਨੂੰ ਅੱਜ ਸ਼ਹੀਦ ਹੋਏ ਨੂੰ 93 ਸਾਲ ਹੋ ਗਏ ਆ, ਪਰ ਉਹ ਉਹਦੇ ਨਾਲੋਂ ਵੱਡਾ ਹੋ ਕੇ, ਹਰ ਸਾਲ ਵੱਡਾ ਹੋ ਕੇ ਵਿਚਾਰਾਂ ਦੇ ਰੂਪ 'ਚ ਸਾਡੇ ਨੌਜਵਾਨਾਂ ਦੇ ਵਿੱਚ ਆਉਂਦਾ। ਤੁਸੀਂ ਦੇਖੋ ਕਿ ਅੱਜ ਕਿੰਨੇ ਪੰਜਾਬ ਦੇ ਵਿੱਚੋਂ ਨੌਜਵਾਨ ਹਜੇ ਤੱਕ ਕਾਫਲੇ ਆ ਰਹੇ ਆ। ਜਿਹੜੇ ਸਰਕਾਰ ਨੂੰ ਲੱਗਦਾ ਸੀ ਕਿ ਭਗਤ ਸਿੰਘ ਨੂੰ ਫਾਂਸੀ ਦੇ ਕੇ ਅਸੀਂ ਖਤਮ ਕਰ ਦਾਂਗੇ, ਉਹ ਹੋਰ ਵੱਡਾ ਹੋ ਗਿਆ ਉਹਨਾਂ ਲਈ। ਹਰ ਸਾਲ ਉਹਨਾਂ ਲਈ ਵੱਧ ਡਰਾਉਣਾ ਹੁੰਦਾ ਉਹ। ਇਸੇ ਕਰਕੇ ਸਾਡੀਆਂ ਸਰਕਾਰਾਂ ਨੇ ਉਹਨੂੰ ਹਜੇ ਤੱਕ ਵੀ ਅੱਤਵਾਦੀ ਦੱਸਿਆ ਹੋਇਆ, ਸ਼ਹੀਦ ਦਾ ਦਰਜਾ ਨਹੀਂ ਮਿਲਿਆ ਹੋਇਆ ਸਰਕਾਰ ਦੇ ਡਾਕੂਮੈਂਟਾਂ ਦੇ ਵਿੱਚ। ਸ਼ਹੀਦ ਭਗਤ ਸਿੰਘ ਦਾ ਗੁਪਤ ਟਿਕਾਣਾ ਫਿਰੋਜ਼ਪੁਰ ਦੇ ਵਿੱਚ ਉਹ ਰੁਲ ਰਿਹਾ, ਸਰਕਾਰ ਸਾਂਭ ਨਹੀਂ ਰਹੀ ਹੈਗੀ। ਕਿਉਂ? ਕਿਉਂਕਿ ਸਰਕਾਰ ਭਗਤ ਸਿੰਘ ਦੇ ਵਿਚਾਰ ਤੋਂ ਡਰਦੀ ਆ। ਜੋ ਉਹ ਜਿਉਂਦਾ ਜੀ ਜਿੰਨਾ ਖਤਰਨਾਕ ਸੀ, ਉਹ ਸ਼ਹੀਦ ਹੋਣ ਤੋਂ ਬਾਅਦ ਉਹ ਤਾਂ ਹੋਰ ਖਤਰਨਾਕ ਹੋ ਗਿਆ।
ਪਰ ਹੈਰਾਨੀ ਦੀ ਗੱਲ ਹੈ ਪ੍ਰਧਾਨ ਸਾਹਿਬ, ਹਰ ਇੱਕ ਚੀਜ਼ ਉਹ ਸਾਰਾ ਉਬਾਲ ਜਿਹੜਾ ਹੁਣ ਉੱਠਿਆ ਅੱਜ ਦੇ ਦਿਨ, ਹਰ ਸਾਲ ਉੱਠਦਾ ਆ, ਉਹ ਸਾਰਾ ਸਾਲ ਕਿਉਂ ਨਹੀਂ ਉੱਠਦਾ? ਕਿਉਂ ਨੌਜਵਾਨ ਪਿੱਛੇ ਰਹਿ ਜਾਂਦੇ ਨੇ? ਹਰ ਵਾਰ ਇਸੇ ਦਿਨ ਤੇ ਆ ਕੇ ਸਵਾਲ ਕਿਉਂ ਖੜਦੇ ਕਿ ਨੌਜਵਾਨ ਹੁਣ ਉੱਭਰ ਕੇ ਸਾਹਮਣੇ ਆ ਰਹੇ ਆ, ਸਾਰਾ ਸਾਲ ਕਿਤੇ ਨਹੀਂ ਦੀਂਹਦੇ?
ਦੇਖੋ, ਜੇ ਤੁਸੀਂ ਥੋੜਾ ਜਿਹਾ ਪਿੱਛੇ ਝਾਤ ਮਾਰੋ, ਜਦੋਂ ਸਾਡਾ ਕਿਸਾਨ ਅੰਦੋਲਨ ਚੱਲਿਆ ਦਿੱਲੀ ਵਾਲਾ, ਤਾਂ ਉਦੋਂ ਜਦੋਂ ਬੈਰੀਕੇਡ ਪੱਟ ਕੇ ਸਾਡੀ ਪੰਜਾਬ ਦੀ ਜਵਾਨੀ ਦਿੱਲੀ ਦੀ ਹਿੱਕ ਦੇ ਉੱਤੇ ਗਈ ਆ, ਤਾਂ ਉਦੋਂ ਇਹੀ ਸਪਿਰਿਟ ਸੀ ਭਗਤ ਸਿੰਘ ਦੀ ਉਹਨਾਂ ਨੌਜਵਾਨਾਂ ਦੇ ਅੰਦਰ। ਇਹੀ ਸਪਿਰਿਟ ਜਿਹੜੀ ਸਾਡੇ ਗੁਰੂਆਂ ਦੀ, ਸਾਡੇ ਪੀਰਾਂ ਦੀ ਜਿਹੜੀ ਭਗਤ ਸਿੰਘ ਦੇ ਅੰਦਰ ਸੀ, ਉਹੀ ਨੌਜਵਾਨਾਂ ਦੇ ਅੰਦਰ ਸੀ। ਨੌਜਵਾਨ ਚਾਹੁੰਦਾ ਕਿ ਮੈਨੂੰ ਇੱਕ ਸਾਹਮਣੇ ਕੋਈ ਬਦਲ ਰੱਖੋ। ਜਦੋਂ ਤੁਸੀਂ ਬਦਲ ਰੱਖਦੇ ਹੋ, ਉਹ ਚੜ੍ਹ ਕੇ ਆਉਂਦਾ। ਤੁਸੀਂ ਕਿਸਾਨ ਅੰਦੋਲਨ ਨੇ ਇੱਕ ਬਦਲ ਰੱਖਿਆ, ਨੌਜਵਾਨ ਆਇਆ। ਪਰ ਅੱਜ ਸਾਡੇ ਦੇਸ਼ ਦੀ ਸਿਆਸਤ ਆ ਉਹ ਇੰਨੀ ਗੰਦੀ ਹੋ ਗਈ ਆ, ਸਿਰਫ ਟਿਕਟਾਂ ਲੈਣ ਤੱਕ ਸੀਮਤ ਆ। ਇਹ ਪਾਰਟੀ ਤੋਂ ਟਿਕਟ ਨਾ ਮਿਲੀ ਤਾਂ ਇੱਧਰ ਸ਼ਾਮਲ ਹੋ ਜਾਓ। ਉਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਰਹੀ। ਇਸ ਕਰਕੇ ਨੌਜਵਾਨ ਉਹਨਾਂ ਦੇ ਮਗਰ ਨਹੀਂ ਲੱਗਦਾ।
ਮੈਂ ਚਾਹੁੰਦਾ ਇੱਕ ਵਾਰੀ ਵਿਚਾਰਧਾਰਾ ਵੀ ਦੱਸਿਓ, ਕਿਉਂਕਿ ਤੁਸੀਂ ਸਟੂਡੈਂਟ ਯੂਨੀਅਨ ਹੋ, ਤੁਸੀਂ ਭਗਤ ਸਿੰਘ ਨੂੰ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਹੋ। ਕੀ ਵਿਚਾਰਧਾਰਾ ਸੀ, ਇੱਕ ਵਾਰੀ ਦੱਸੋ ਦਰਸ਼ਕਾਂ ਨੂੰ।
ਦੇਖੋ, ਭਗਤ ਸਿੰਘ ਨੇ ਜਿਹੜੀਆਂ ਆਪਣੀਆਂ ਜੇਲ੍ਹ ਲਿਖਤਾਂ ਲਿਖੀਆਂ ਨੇ, ਅੱਜ ਤੱਕ ਭਗਤ ਸਿੰਘ ਦੀਆਂ 100 ਤੋਂ ਉੱਪਰ ਲਿਖਤਾਂ ਨੇ ਜਿਹੜੀਆਂ ਉਹ ਪੰਜਾਬੀ 'ਚ ਟਰਾਂਸਲੇਟ ਹੋ ਕੇ ਛਪ ਚੁੱਕੀਆਂ ਨੇ। ਉਹਨੇ ਸਭ ਤੋਂ ਪਹਿਲਾਂ ਜਾਤ ਪਾਤ ਦਾ ਵਿਰੋਧ ਕੀਤਾ ਕਿ ਮੈਂ ਕੋਈ ਜਾਤ ਪਾਤ ਨੂੰ ਨਹੀਂ ਮੰਨਦਾ, ਜੋ ਅਛੂਤਾਂ ਦੇ ਨਾਲ ਕੀਤਾ ਜਾ ਰਿਹਾ ਉਹ ਗਲਤ ਆ। ਦੂਜਾ ਉਸਨੇ ਲਿਖਿਆ ਕਿ ਜਿਹੜੇ ਦੰਗੇ ਫਸਾਦ ਹੋ ਰਹੇ ਆ ਦੇਸ਼ ਦੇ ਵਿੱਚ, ਮੈਂ ਉਹਨਾਂ ਦਾ ਵਿਰੋਧੀ ਆ ਤੇ ਅਸੀਂ ਕਿੱਦਾਂ ਦਾ ਸਮਾਜ ਬਣਾਉਣਾ ਚਾਹੁੰਦੇ ਆ। ਭਗਤ ਸਿੰਘ ਨੇ ਕਿਹਾ ਕਿ ਮੈਂ ਇਸ ਤਰ੍ਹਾਂ ਦਾ ਸਮਾਜ ਬਣਾਉਣਾ ਚਾਹੁੰਦਾ ਜਿਹੜਾ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨੂੰ ਬੰਦ ਕਰੇ, ਇੱਥੇ ਸਮਾਜਵਾਦੀ ਵਿਚਾਰ ਲੱਗਣ, ਜਿਹੜਾ ਫਲਸਫਾ ਸਾਡੀ ਗੁਰਬਾਣੀ ਦਾ, ਸਾਡੇ ਗੁਰੂਆਂ ਦੀ ਫਿਲਾਸਫੀ ਆ, ਜਿਹੜਾ ਸਰਬੱਤ ਦਾ ਭਲੇ ਦਾ ਸਮਾਜ ਗੁਰੂ ਸਾਹਿਬ ਬਣਾਉਣਾ ਚਾਹੁੰਦੇ ਸੀ, ਉਹ ਭਗਤ ਸਿੰਘ ਬਣਾਉਣਾ ਚਾਹੁੰਦਾ ਸੀ।
ਪੋਸਟਰਾਂ ਉੱਤੇ, ਫੋਟੋਆਂ ਉੱਤੇ ਭਗਤ ਸਿੰਘ ਦੇ ਹੱਥ 'ਚ ਬੰਦੂਕ ਤੇ ਮੁੱਛਾਂ ਕੁੰਡੀਆਂ ਦਿਖਾਉਂਦੇ, ਕਹਿੰਦੇ ਕਿ ਬਦਮਾਸ਼ ਸੀ। ਕੀ ਐ ਸੀ ਭਗਤ ਸਿੰਘ?
ਦੇਖੋ, ਭਗਤ ਸਿੰਘ ਦਾ ਇੱਕ ਪੱਖ ਆ ਕਿ ਉਹਦੇ ਮੁੱਛ ਨੂੰ ਹੱਥ ਪਵਾ ਦਿਓ, ਥੱਲੇ ਲਿਖ ਦਿਓ ਅੰਗਰੇਜ਼ ਖੰਘੇ ਸੀ ਤਾਂ ਟੰਗੇ ਸੀ, ਡੱਬ 'ਚ ਰਿਵਾਲਵਰ ਆ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ। ਇਹ ਭਗਤ ਸਿੰਘ ਸਰਕਾਰਾਂ ਨੂੰ ਫਿੱਟ ਬਹਿੰਦਾ, ਨੌਜਵਾਨਾਂ ਨੂੰ ਇਹ ਕਹਿੰਦੇ ਵੀ ਐਦਾਂ ਦੇ ਭਗਤ ਸਿੰਘ ਬਣੋ, ਕਿਉਂਕਿ ਤੁਹਾਨੂੰ ਫਿਰ ਕੱਲ੍ਹ ਨੂੰ ਐਨਕਾਊਂਟਰ ਵੀ ਕਰਨਾ। ਅੱਜ ਕਿੰਨੇ ਐਨਕਾਊਂਟਰ ਹੋ ਰਹੇ ਆ ਮੁੰਡਿਆਂ ਦੇ? ਉਹ ਕੌਣ ਨੇ ਮੁੰਡੇ? ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਸਰਕਾਰ ਦੀਆਂ ਨੀਤੀਆਂ ਤੋਂ ਸਤਾਏ ਹੋਏ ਆ, ਸਹੀ ਰਾਹ ਨਹੀਂ ਮਿਲਿਆ, ਉਹ ਕੁਰਾਹੇ ਪੈ ਗਈ ਜਵਾਨੀ। ਪਰ ਭਗਤ ਸਿੰਘ ਜਿਹੜਾ ਪੜ੍ਹਨ ਲਿਖਣ ਵਾਲਾ ਸੀ, ਜਿਹਨੇ ਜੇਲ੍ਹ ਦੇ ਵਿੱਚ 250 ਤੋਂ ਉੱਪਰ ਕਿਤਾਬ ਪੜ੍ਹੀ, ਉਹ ਭਗਤ ਸਿੰਘ ਨਾ ਸਾਡੀਆਂ ਸਰਕਾਰਾਂ ਦੱਸਦੀਆਂ ਨੇ, ਨਾ ਦੇਸ਼ ਦੇ ਲੀਡਰ ਦੱਸਦੇ ਆ। ਅੱਜ ਇੱਥੇ ਵੀ ਇੱਕ ਪ੍ਰੋਗਰਾਮ ਹੋ ਕੇ ਹਟਿਆ ਸਰਕਾਰ ਦਾ, ਉਹ ਫੁੱਲ ਸੁੱਟ ਕੇ ਚਲੇ ਗਏ ਆ, ਪਰ ਆਹ ਇੱਕ ਪ੍ਰੋਗਰਾਮ ਹੋ ਰਿਹਾ ਜਿੱਥੇ ਭਗਤ ਸਿੰਘ ਦੀ ਵਿਚਾਰਧਾਰਾ ਡਿਸਕਸ ਹੋਣੀ ਆ, ਨਾ ਕਿ ਇਹ ਕੋਈ ਲੱਕ ਮਿਣਨ ਵਾਲੇ ਗੀਤ ਗਾਏ ਜਾਣੇ ਆ। ਇਸ ਕਰਕੇ ਜਿਹੜੀ ਭਗਤ ਸਿੰਘ ਦੀ ਅਸਲੀ ਵਿਚਾਰਧਾਰਾ ਉਹ ਗਰੀਬਾਂ ਦਾ ਸਮਾਜ ਸਿਰਜਣ ਦੀ ਆ, ਕਿਸਾਨਾਂ ਮਜ਼ਦੂਰਾਂ ਦਾ ਸਮਾਜ ਸਿਰਜਣ ਦੀ ਵਿਚਾਰਧਾਰਾ।
ਪਰ ਉਹ ਵਿਚਾਰਧਾਰਾ ਲੋਕਾਂ ਤੱਕ, ਜਵਾਨਾਂ ਤੱਕ ਪਹੁੰਚੇਗੀ ਕਿਵੇਂ? ਕਿਉਂਕਿ ਨੌਜਵਾਨ ਤਾਂ ਉਹੀ ਚੀਜ਼ ਲੱਭਦੇ ਆ, ਤਸਵੀਰਾਂ ਫੋਟੋਆਂ ਉਹੋ ਜਿਹੀਆਂ ਹੀ ਲਾਉਂਦੇ ਆ।
ਦੇਖੋ, ਭਗਤ ਸਿੰਘ ਨੇ ਇੱਕ ਲੇਖ ਲਿਖਿਆ, ਉਹਨੇ ਨੌਜਵਾਨਾਂ ਦੇ ਨਾਂ ਸੁਨੇਹਾ ਲੇਖ ਲਿਖਿਆ। ਉਹਦੇ ਵਿੱਚ ਕਹਿੰਦਾ ਕਿ ਨੌਜਵਾਨਾਂ ਦੇ ਕਰਨ ਦੇ ਲਈ ਬਹੁਤ ਜ਼ਿਆਦਾ ਕੰਮ ਨੇ। ਕੁਝ ਨੌਜਵਾਨ ਮਜ਼ਦੂਰਾਂ ਦੇ ਚੁੱਲ੍ਹਿਆਂ ਤੱਕ ਪਹੁੰਚ ਕਰਨ, ਕੁਝ ਨੌਜਵਾਨ ਫੈਕਟਰੀਆਂ 'ਚ ਕੰਮ ਕਰਦੇ ਮਜ਼ਦੂਰਾਂ ਤੱਕ ਪਹੁੰਚ ਕਰਨ, ਕੁਝ ਨੌਜਵਾਨ ਖੇਤਾਂ 'ਚ ਕੰਮ ਕਰਦੇ ਕਿਸਾਨਾਂ ਤੱਕ ਪਹੁੰਚ ਕਰਨ, ਤਾਂ ਜੋ ਇਹਨਾਂ ਨੂੰ ਲਾਮਬੰਦ ਕਰਕੇ ਸਰਕਾਰ ਦੇ ਖਿਲਾਫ ਲੜਾ ਸਕੀਏ। ਅੱਜ ਇਹ ਨੌਜਵਾਨਾਂ ਦੇ ਸਾਹਮਣੇ ਸਵਾਲ ਆ ਕਿ ਤੁਸੀਂ ਇਹ ਪੀਲੀਆਂ ਪੱਗਾਂ ਵਾਲੀਆਂ ਸਰਕਾਰਾਂ ਦੇ ਮਗਰ ਨਾਅਰੇ ਮਾਰਨੇ ਆ ਜਾਂ ਭਗਤ ਸਿੰਘ ਦਾ ਸੁਨੇਹਾ ਲੈ ਕੇ ਉਹ ਮਜ਼ਦੂਰਾਂ ਦੇ ਚੁੱਲ੍ਹਿਆਂ ਤੱਕ ਜਾਣਾ, ਕਿਸਾਨਾਂ ਦੇ ਖੇਤਾਂ ਤੱਕ ਜਾਣਾ।
ਸਰਕਾਰ ਦੀ ਤੁਸੀਂ ਗੱਲ ਕਰਤੀ, ਮੈਂ ਜਾਣਨਾ ਚਾਹਾਂਗਾ, ਸਰਕਾਰ ਤਾਂ ਦਾਅਵਾ ਕਰਦੀ ਹੈ ਕਿ ਉਹ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਦੀ, ਤੁਹਾਨੂੰ ਲੱਗਦਾ ਚੱਲ ਰਹੀ ਹੈ?
ਦੇਖੋ, ਉਹਨਾਂ ਦਾ ਜਿਹੜਾ ਨਾਅਰਾ, ਭਗਵੰਤ ਮਾਨ ਨਾਅਰਾ ਲਾਉਂਦਾ ਇਨਕਲਾਬ ਜਿੰਦਾਬਾਦ। ਜਦੋਂ ਤੁਸੀਂ ਫਿਲਮ ਦੇਖਦੇ ਹੋ ਭਗਤ ਸਿੰਘ ਦੀ ਜਾਂ ਕਿਤਾਬ ਪੜ੍ਹਦੇ ਹੋ, ਉਹਦੇ ਵਿੱਚ ਇੱਕ ਨਾਅਰਾ ਹੋਰ ਆ, ਉਹ ਕਹਿੰਦਾ ਸਾਮਰਾਜਵਾਦ ਮੁਰਦਾਬਾਦ। ਇਹ ਇਨਕਲਾਬ ਜਿੰਦਾਬਾਦ ਕਹਿੰਦੇ ਆ, ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ। ਤੇ ਸਾਮਰਾਜਵਾਦ ਮੁਰਦਾਬਾਦ ਕਹੇ ਬਿਨਾ ਭਗਤ ਸਿੰਘ ਅਧੂਰਾ। ਇਹ ਅਧੂਰੇ ਭਗਤ ਸਿੰਘ ਦੀ ਗੱਲ ਕਰਦੇ ਆ। ਸਿਰਫ ਭਗਤ ਸਿੰਘ ਵਰਗੀ ਪੱਗ ਬੰਨ੍ਹਦੇ ਆ, ਉਹਦੇ ਵਰਗੇ ਵਿਚਾਰ ਨਹੀਂ ਰੱਖਦੇ। ਜੇ ਸਾਮਰਾਜਵਾਦ ਮੁਰਦਾਬਾਦ ਕਹਿਣਾ ਪਿਆ ਤਾਂ ਫਿਰ ਜਿਹੜੀਆਂ ਵਿਦੇਸ਼ੀ ਕੰਪਨੀਆਂ ਆ ਕੇ ਜ਼ਮੀਨਾਂ ਅਕਵਾਇਰ ਕਰ ਰਹੀਆਂ ਨੇ, ਤਾਂ ਭਗਵੰਤ ਮਾਨ ਨੂੰ ਵਿਰੋਧ ਕਰਨਾ ਪੈਣਾ। ਜਿਹੜੇ ਸਾਮਰਾਜਵਾਦ ਮੁਰਦਾਬਾਦ ਕਹਿਣਾ ਪਿਆ ਤਾਂ ਜਿਹੜੀਆਂ ਵਿਦੇਸ਼ੀ ਯੂਨੀਵਰਸਿਟੀਆਂ ਇੱਥੇ ਆ ਕੇ ਸਾਡੀ ਧਰਤੀ ਤੇ ਖੁੱਲ੍ਹ ਰਹੀਆਂ ਨੇ, ਭਗਵੰਤ ਮਾਨ ਨੂੰ ਵਿਰੋਧ ਕਰਨਾ ਪੈਣਾ। ਉਹ ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ।
ਬਿਲਕੁਲ ਇਹੀ ਮੁਰਾਦ ਕੀਤੀ ਸੀ ਭਗਤ ਸਿੰਘ ਵਾਂਗ ਲੱਗਣ ਦੀ, ਤੇ ਮੇਰੇ ਨਾਲ ਸਿੰਘ ਮੌਜੂਦ ਨੇ। ਕਹਿੰਦੇ ਮੁੱਛਾਂ ਜਿਹੜੀਆਂ ਨੇ ਪੂਰੀਆਂ ਕੁੰਡੀਆਂ ਨੇ, ਪਰ ਜਾਣ ਲੈਂਦੇ ਆ ਮੁੱਛਾਂ ਕੁੰਡੀਆਂ ਕਰਨ ਪਿੱਛੇ ਅਸਲ ਰਾਜ ਕੀ ਹੈ। ਭਾਈ ਸਾਹਿਬ, ਜਿਵੇਂ ਕਿ ਪਹਿਲਾਂ ਮੁਰਾਦ ਕੀਤੀ ਸੀ, ਕਹਿੰਦੇ ਕਿ ਮੁੱਛਾਂ ਕੁੰਡੀਆਂ ਰੱਖੀਆਂ ਜਾਂਦੀਆਂ, ਤਸਵੀਰਾਂ ਜਿਹੜੀਆਂ ਖਿੱਚੀਆਂ ਜਾਂਦੀਆਂ, ਲਾਈਆਂ ਜਾਂਦੀਆਂ ਨੇ, ਪਰ ਘੱਟੋ ਘੱਟ ਹੋਰ ਵਿਚਾਰਧਾਰਾ ਵੀ ਹੁੰਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਨਹੀਂ ਜੀ, ਇਹ ਤਾਂ ਜੀ ਵੈਸੇ ਹੀ ਆਪਾਂ ਆਈਆਂ ਵਾਂ ਤਾਂ ਰੱਖੀਆਂ ਵਾਂ ਬਸ।
ਹਾਂ, ਨਹੀਂ ਉਦਾਂ ਭਗਤ ਸਿੰਘ ਦੀ ਵਿਚਾਰਧਾਰਾ ਪੂਰੀ ਫੋਲੋ ਕਰ ਰਹੇ ਹੋ?
ਹਾਂਜੀ, ਭਗਤ ਸਿੰਘ ਦੀ ਵਿਚਾਰਧਾਰਾ ਤੇ ਪੂਰੀ ਚੱਲਦੇ ਆ ਤੇ ਵਿਚਾਰਧਾਰਾ ਤੇ ਰਵਾਂਗੇ।
ਅੱਛਾ।
ਹਾਂਜੀ।
ਸਟੂਡੈਂਟ ਯੂਨੀਅਨ ਨਾਲ ਜੁੜੇ ਹੋਏ ਹੋ ਹੈ?
ਹਾਂਜੀ।
ਬਿਲਕੁਲ, ਵਾਹ ਜੀ ਵਾਹ। ਨੌਜਵਾਨ ਜਿਹੜੇ ਨੇ ਉਹ ਬਿਲਕੁਲ ਸਟੂਡੈਂਟ ਯੂਨੀਅਨ ਨਾਲ ਜੁੜੇ ਹੋਏ ਨੇ, ਪਰ ਤੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਖਾਸ ਕਰਕੇ ਅੱਜ ਦੇ ਦਿਨ ਭਾਰੀ ਇਕੱਠ, ਮੇਰੇ ਮਗਰ ਇਸ ਵੇਲੇ ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਨੇ ਔਰ ਹੋਰ ਵੀ ਸਾਡੇ ਨਾਲ ਵਲੰਟੀਅਰ ਮੌਜੂਦ ਨੇ। ਸਿੰਘ ਸਾਹਿਬ, ਆਪਣੇ ਬਾਰੇ ਪਹਿਲਾਂ ਜਾਣਕਾਰੀ ਦਿਓ।
ਮੈਂ ਜੀ ਪੰਜਾਬ ਸਟੂਡੈਂਟ ਯੂਨੀਅਨ ਤੋਂ ਨਵਾਂਸ਼ਹਿਰ ITI ਇਕਾਈ ਦਾ ਪ੍ਰਧਾਨ ਹਾਂ ਜੀ।
ITI ਚ ਪੜ੍ਹਦੇ ਹੋ?
ਹਾਂਜੀ।
ਵਾਹ ਜੀ ਵਾਹ।
ਤੇ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਦੇ ਨਾਲ ਮੈਨੂੰ 3 ਸਾਲ ਹੋ ਗਏ ਜੁੜੇ ਨੂੰ। ਅਸੀਂ ਭਗਤ ਸਿੰਘ ਦੀ ਵਿਚਾਰਧਾਰਾ ਤੇ ਸਰਕਾਰ ਦੇ ਖਿਲਾਫ ਲੜ ਵੀ ਰਹੇ ਹਾਂ ਤੇ ਪੜ੍ਹ ਵੀ ਰਹੇ ਹਾਂ।
ਮੈਂ ਬਿਲਕੁਲ ਜਾਣਨਾ ਚਾਹੁੰਦਾ ਕਿਉਂਕਿ ITI ਨਾਲ ਤੁਹਾਡਾ ਤਾਲੁਕ ਹੈਗਾ, ਪੜ੍ਹਨ ਲਿਖਣ ਦੇ ਵਿੱਚ ਖਾਸਾ ਹੀ ਰੁਝਾਨ ਹੁੰਦਾ IT ਵਾਲੇ ਬੱਚਿਆਂ ਦਾ, ਪਰ ਮੈਂ ਜਾਣਨਾ ਚਾਹੁੰਦਾ ਭਗਤ ਸਿੰਘ ਬਾਰੇ ਤੁਸੀਂ ਅੱਜ ਤੱਕ ਕਿੰਨਾ ਕੁ ਪੜ੍ਹਿਆ?
ਮੈਂ ਭਗਤ ਸਿੰਘ ਦੀ ਵਿਚਾਰਧਾਰਾ ਬਾਰੇ ਭਗਤ ਸਿੰਘ ਦੇ ਜਨਮ ਤੋਂ ਲੈ ਕੇ ਅੱਧ ਕੁ ਤੱਕ ਹਜੇ ਪੜ੍ਹਦੇ ਆ, ਅੱਧਾ ਬਾਕੀ ਪੜ੍ਹ ਰਿਹਾ ਮੈਂ ਹਜੇ। ਨਾਲ ਨਾਲ ਮੇਰੀ ਜਾਰੀ ਆ ਆਪਣੀ ਜਿਹੜੀ ਸਟੱਡੀ, ਪ੍ਰੋਫੈਸ਼ਨਲ ਸਟੱਡੀ ਪੜ੍ਹ ਰਿਹਾ ਤੇ ਨਾਲ ਭਗਤ ਸਿੰਘ ਬਾਰੇ ਵੀ ਪੜ੍ਹ ਰਿਹਾ ਹਾਂ ਮੈਂ।
ਕੋਈ ਕਿਉਰਿਓਸਿਟੀ ਹੁੰਦੀ ਭਗਤ ਸਿੰਘ ਬਾਰੇ ਪੜ੍ਹਨ ਲੱਗਿਆ ਕਦੋਂ ਉਹਨਾਂ ਦੇ ਬਾਰੇ ਪੜ੍ਹਦੇ ਹੋ ਤੁਸੀਂ?
ਜਦੋਂ ਅਸੀਂ ਉਹਨਾਂ ਬਾਰੇ ਪੜ੍ਹਦੇ ਹਾਂ, ਲੂੰ ਕੰਡੇ ਖੜੇ ਹੋ ਜਾਂਦੇ ਆ ਜੀ।
ਅੱਛਾ ਸਿੰਘ ਸਾਹਿਬ, ਇੱਕ ਗੱਲ ਆ, ਦੇਖੋ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, ਕਹਿੰਦੇ ਭਗਤ ਸਿੰਘ ਨੂੰ ਜਦੋਂ ਚੇਤੇ ਕੀਤਾ ਜਾਂਦਾ ਨਾ, ਉਸ ਭਗਤ ਸਿੰਘ ਨੂੰ ਚੇਤੇ ਕੀਤਾ ਜਾਂਦਾ ਜਿਹਨੇ ਪਾਰਲੀਮੈਂਟ 'ਚ ਬੰਬ ਸੱਟਿਆ ਸੀਗਾ, ਪਰ ਭਗਤ ਸਿੰਘ ਸਿਰਫ ਉਹੀ ਨਹੀਂ ਹੈ, ਭਗਤ ਸਿੰਘ ਹੋਰ ਵੀ ਬਹੁਤ ਕੁਝ ਹੈ, ਉਹਦੇ ਬਾਰੇ ਦੱਸਿਓ।
ਭਗਤ ਸਿੰਘ ਪੜ੍ਹਦਾ ਵੀ ਬਹੁਤ ਸੀ, ਇਕੱਲਾ ਭਗਤ ਸਿੰਘ ਬੰਬ ਬੰਦੂਕਾਂ ਵਾਲਾ ਨਹੀਂ ਸੀ, ਭਗਤ ਸਿੰਘ ਨਾਲ ਪੜ੍ਹਾਈ ਲਿਖਾਈ 'ਚ ਵੀ ਬਹੁਤ ਸੀ। ਭਗਤ ਸਿੰਘ ਦੀ ਜੇਲ੍ਹ ਡਾਇਰੀ ਪੜ੍ਹਿਓ, ਉਹਦੇ ਵਿੱਚ ਇੰਨੀ ਸੋਹਣੀ ਲਿਖਾਈ ਆ, ਇੰਨਾ ਵਧੀਆ ਲਿਖਿਆ ਗਿਆ ਆ। ਤੇ ਅਸੀਂ ਸਿਰਫ ਇਕੱਲਾ ਭਗਤ ਸਿੰਘ ਬੰਬ ਬੰਦੂਕਾਂ ਵਾਲਾ ਫੋਲੋ ਨਹੀਂ ਕਰਨਾ, ਅਸੀਂ ਜਿਹੜੇ ਉਹਦੇ ਵਿਚਾਰਧਾਰਾ ਦੇ ਉੱਪਰ ਵੀ ਚੱਲਣਾ ਆ।
ਚਲੋ, ਮੇਰੇ ਨਾਲ ਤੁਸੀਂ ਸਾਰੇ ਜਾਣੇ ਨੌਜਵਾਨ ਹੈਗੇ ਹੋ, ਹਰ ਕੋਈ ਬੰਦਾ ਨੌਜਵਾਨ ਹੈ, ਤੁਸੀਂ ਜਾਣਦੇ ਹੋ, ਤੁਸੀਂ ਭਗਤ ਸਿੰਘ ਪੜ੍ਹਿਆ ਆ ਔਰ ਭਗਤ ਸਿੰਘ ਬਾਰੇ ਸੁਣਿਆ ਵੀ ਹੋਵੇਗਾ ਵਾਧੂ, ਪਰ ਮੈਂ ਇਹ ਜਾਣਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਕਿਸੇ ਨੂੰ ਲੱਗਦਾ ਕਿ ਭਗਤ ਸਿੰਘ ਨੇ ਜੋ ਸੋਚਿਆ ਸੀ, ਜੋ ਉਹਨਾਂ ਦੀ ਵਿਚਾਰਧਾਰਾ ਸੀ, ਉਸ ਵਿਚਾਰਧਾਰਾ ਨਾਲ ਨਿਆਂ ਹੋਇਆ ਕਿ ਨਹੀਂ ਹੋਇਆ?
ਬਿਲਕੁਲ ਨਹੀਂ। ਭਗਤ ਸਿੰਘ ਕਹਿੰਦਾ ਸੀ ਸਾਨੂੰ ਐਦਾਂ ਦਾ ਦੇਸ਼ ਚਾਹੀਦਾ ਜਿਹਦੇ ਵਿੱਚ ਸਾਰੇ ਸੁਖੀ ਵਸਣ। ਕਿਤੇ ਲੱਗਦਾ ਕੋਈ ਸੁਖੀ ਆ? ਤੁਹਾਨੂੰ ਦਿਖ ਰਿਹਾ ਨਹੀਂ ਹੈ ਨਾ। ਸਾਨੂੰ ਉਦਾਂ ਦਾ ਦੇਸ਼ ਬਣਾਉਣਾ ਪੈਣਾ ਜਿੱਦਾਂ ਦਾ ਭਗਤ ਸਿੰਘ ਨੇ ਸੋਚਿਆ ਸੀ, ਜਿੱਦਾਂ ਰਾਜਗੁਰੂ ਨੇ ਸੋਚਿਆ ਸੀ, ਸੁਖਦੇਵ ਨੇ ਸੋਚਿਆ ਸੀ।
ਕਿੱਦਾਂ ਦਾ ਦੇਸ਼ ਸੋਚਿਆ ਉਹਨਾਂ ਨੇ?
ਉਹਨਾਂ ਨੇ ਦੇਖਿਆ ਸਾਰੇ ਖੁਸ਼ ਰਹਿਣ, ਸਾਰਿਆਂ ਨੂੰ ਵਧੀਆ ਰੋਜ਼ਗਾਰ ਹੋਵੇ। ਕੋਈ ਉਸ ਟਾਈਮ ਤੇ ਚਲੋ ਬਾਹਰ ਤਾਂ ਘੱਟ ਜਾ ਰਹੇ ਸੀ, ਹੁਣ ਵੀ ਜਿੱਦਾਂ ਬੱਚੇ ਬਾਹਰ ਜਾ ਰਹੇ, ਰੋਜ਼ ਦਾ 250 ਬੱਚਾ ਪੰਜਾਬ ਚੋਂ ਬਾਹਰ ਜਾ ਰਿਹਾ। ਕੋਈ ਬੱਚਾ ਬਾਹਰ ਨਾ ਜਾਵੇ, ਇੱਥੇ ਆਪਣੇ ਰੋਜ਼ਗਾਰ ਲੈਣ, ਆਪਣਾ ਵਧੀਆ ਇੱਥੇ ਕੰਮ ਕਾਰ ਬਿਜ਼ਨਸ ਕਰਨ।
ਬਿਲਕੁਲ। ਭਗਤ ਸਿੰਘ ਦੀ ਵਿਚਾਰਧਾਰਾ ਹੋਈ ਪੂਰੀ ਭਲਾ?
ਨਹੀਂ ਹਲੇ।
ਨਹੀਂ ਹੋਈ?
ਨਹੀਂ।
ਤਾਂ ਹੀ ਕਰਕੇ ਹਰ ਹਰ ਸਾਲ ਇਕੱਠ ਭਰਦਾ ਉਰੇ।
ਹਾਂਜੀ।
ਪਰ ਲੱਗਦਾ ਹੋ ਜੂਗੀ ਕਿਤੇ?
ਜੇ ਤਾਂ ਨੌਜਵਾਨ ਜੁੜੇ ਰਹਿਣੇ, ਨੌਜਵਾਨ ਨੂੰ ਜੋੜਨਾ ਪੈਣਾ।
ਜੇ ਸਭ ਨੌਜਵਾਨਾਂ ਦਾ ਸਾਥ ਚਾਹੀਦਾ ਫਿਰ।
ਅੱਜ ਵੀ ਨੌਜਵਾਨ ਜੁੜੇ ਨੇ ਇੱਥੇ, ਬੇਹੱਦ ਭਰਿਆ ਪਿਆ ਮਾਹੌਲ ਸਾਰਾ, ਨੌਜਵਾਨ ਬਹੁਤ ਨੇ।
ਰਲ ਮਿਲ ਕੇ ਸਾਥ ਦੇਣ ਤਾਂ।
ਨੌਜਵਾਨ ਵੱਧ ਤੋਂ ਵੱਧ ਜਿੰਨਾ ਜੁੜੂਗਾ, ਉਹਦੇ ਨਾਲ ਹੀ ਭਗਤ ਸਿੰਘ ਦੀ ਸੋਚ ਵਾਲਾ ਦੇਸ਼ ਆਉਣਾ ਆ। ਜੇ ਨੌਜਵਾਨ ਆਪਣਾ ਉਹੀ ਲੱਚਰ ਗੀਤਾਂ ਦੇ ਮਗਰ ਜਾਂ ਫਿਰ ਇਕੱਲੇ ਹਥਿਆਰਾਂ ਦੇ ਮਗਰ ਚੱਲੂਗਾ, ਫੇਰ ਨਹੀਂ ਆਉਣਾ ਸਾਨੂੰ।
ਅੱਛਾ, ਅੱਜ ਤਾਂ ਸਮਾਂ ਇਦਾਂ ਦਾ ਆ ਗਿਆ, ਇੰਸਟਾਗ੍ਰਾਮ, ਫੇਸਬੁੱਕ ਇਦਾਂ ਦੀਆਂ ਚੀਜ਼ਾਂ ਨੇ, ਰੀਲਾਂ ਨੇ, ਲੋਕੀ ਉਹਨਾਂ ਵਿੱਚ ਰੁੱਝੇ ਹੋਏ ਨੇ, ਕਿਤਾਬਾਂ ਦਾ ਤਾਂ ਕਿਸੇ ਨੂੰ ਉਦਾਂ ਵੀ ਨਹੀਂ ਕੋਈ ਗੌਲਦਾ।
ਸਾਨੂੰ ਇੱਦਾਂ ਨਹੀਂ ਕਿ ਆਪਾਂ ਨੂੰ ਇੰਸਟਾਗ੍ਰਾਮ, ਫੇਸਬੁੱਕ ਯੂਜ਼ ਨਹੀਂ ਕਰਨਾ ਚਾਹੀਦਾ, ਪਰ ਚੰਗੇ ਪਾਸੇ ਲਈ। ਇਹਦੇ ਦੋ ਪੱਖ ਆ, ਮਾੜਾ ਵੀ ਤੇ ਚੰਗਾ ਵੀ। ਆਪਾਂ ਨੂੰ ਸੋਚਣਾ ਪੈਣਾ ਕਿ ਚੰਗਾ ਕਿਹੜਾ ਤੇ ਆਪਾਂ ਚੰਗੇ ਪਾਸੇ ਜਾਣਾ। ਕੱਲਾ ਆਪਾਂ ਸੋਸ਼ਲ ਮੀਡੀਆ ਨਹੀਂ ਯੂਜ਼ ਕਰਨਾ, ਕਿਤਾਬਾਂ ਵੀ ਪੜ੍ਹਨੀਆਂ, ਕਿਉਂਕਿ ਸੋਸ਼ਲ ਮੀਡੀਆ ਤੇ ਸਾਰਾ ਸੱਚ ਨਹੀਂ, ਕਿਤਾਬਾਂ ਵਿੱਚ ਬਹੁਤ ਚੀਜ਼ਾਂ, ਜ਼ਿਆਦਾਤਰ ਚੀਜ਼ਾਂ ਸੱਚ ਆ ਤੇ ਕਿਤਾਬਾਂ ਪੜ੍ਹੇ ਨਾਲ ਆਪਾਂ ਨੂੰ ਜ਼ਿਆਦਾ ਹੋਣਾ। ਸੋਸ਼ਲ ਮੀਡੀਆ ਯੂਜ਼ ਕਰੋ, ਐਂਟਰਟੇਨਮੈਂਟ ਕਰੋ, ਪਰ ਜ਼ਿਆਦਾ ਕਿਤਾਬਾਂ ਪੜ੍ਹੋ।
ਤੇ ਬਿਲਕੁਲ ਨੌਜਵਾਨ ਕਹਿੰਦੇ ਨੇ ਕਿ ਭਗਤ ਸਿੰਘ ਦੀ ਵਿਚਾਰਧਾਰਾ ਤੱਕ ਪਹੁੰਚਣ ਨੂੰ ਅਜੇ ਕੁਝ ਸਮਾਂ ਲੱਗੇਗਾ, ਲੱਗੇਗਾ ਕਿ ਨਹੀਂ ਅੱਗੇ ਜਾਣਦੇ। ਨੌਜਵਾਨ ਦੁਬਾਰਾ ਹੁੰਮ ਹੁਮਾ ਕੇ ਪਹੁੰਚ ਗਏ। ਇੱਧਰਲੇ ਬੰਨੇ ਜੇ ਦੇਖੀਏ ਤਾਂ ਫਿਲਹਾਲ ਨੌਜਵਾਨਾਂ ਦੀ ਇੱਕ ਭੀੜ ਉਮੜ ਉੱਠੀ ਹੈ ਔਰ ਇਹ ਭੀੜ ਭਗਤ ਸਿੰਘ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਖਟਕੜ ਕਲਾਂ ਪਹੁੰਚੀ ਹੈ। ਪੰਜਾਬ ਭਰ ਦੇ ਵੱਖ-ਵੱਖ ਹਿੱਸਿਆਂ ਚੋਂ ਨੌਜਵਾਨ ਮੁੰਡੇ ਕੁੜੀਆਂ ਅੱਜ ਭਗਤ ਸਿੰਘ ਨੂੰ ਸ਼ਹਾਦਤ ਦੇਣ ਵਾਸਤੇ ਖਟਕੜ ਕਲਾਂ ਪਹੁੰਚੇ ਨੇ। ਇੱਥੇ ਪਹੁੰਚ ਕੇ ਭਗਤ ਸਿੰਘ ਦੀ ਸ਼ਹਾਦਤ ਨੂੰ ਯਾਦ ਕਰਕੇ ਔਰ ਨੌਜਵਾਨੀ ਦੇ ਵਿੱਚ ਉਹੀ ਜੋਸ਼ ਫੂਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਅੱਜ ਭਾਈ ਸਾਹਿਬ ਜੋ ਭਗਤ ਸਿੰਘ ਦੇ ਨਾਲ ਬੀਤਿਆ ਲੰਘੇ 93 ਸਾਲ ਪਹਿਲਾਂ ਜੋ ਕੀਤਾ ਗਿਆ, ਕਿ ਅੱਜ ਉਹ ਚੀਜ਼ ਲੋਕਾਂ ਦੇ ਵਿੱਚ, ਨੌਜਵਾਨਾਂ ਵਿੱਚ ਮੌਜੂਦ ਹੈ ਜਾਂ ਸਿਰਫ ਕੱਪੜਿਆਂ ਤੇ ਮਾਰਚਾਂ ਤੱਕ ਰਹਿ ਗਿਆ?
लोगों के बीच में वही जुनून है, वही जज्बा है, इसीलिए तो इतनी भीड़ आई है। हम लोग जो शहीद भगत सिंह ने जो आजादी दी थी, जो
ਤੁਸੀਂ ਆਪ ਭਗਤ ਸਿੰਘ ਬਣੇ ਹੋ, ਤੁਹਾਨੂੰ ਪਤਾ ਭਗਤ ਸਿੰਘ ਦੀ ਵਿਚਾਰਧਾਰਾ ਬਾਰੇ?
हाँ। नहीं, उसने जो विचारधारा जो उसने चलाई थी, उस पर ये सरकार काम नहीं कर रही है, लोगों को परेशान कर रही है। जिसने उसे अपना कतरा कतरा जो खून का बहा था, वो उसका मतलब इतना जो काम आना था वो काम नहीं आया है। हम लोग हरियाणा से आए हैं, हिसार से आए हैं, हम हरियाणा हिसार से आए हैं।
ਇਹ ਅੱਛਾ, ਵਾਹ, ਅੱਛਾ, ਤੇ ਜੰਜੀਰਾਂ ਬੰਨ ਕੇ ਤੁਸੀਂ ਕੀ ਦਿਖਾ ਰਹੇ ਹੋ?
हाँ जी। हम लोग ये दिखाना चाहते हैं कि भगत सिंह को दोबारा आना पड़ेगा, इस देश को दोबारा से आजाद कराना पड़ेगा।
ਹਾਂ ਹਾਂ,
हम लोग ये जताना चाहते हैं, ये बताना चाहते हैं।
ਪਰ ਲੰਘੇ ਲੰਘੇ 93 ਸਾਲਾਂ 'ਚ ਕੀ ਭਗਤ ਸਿੰਘ ਦੁਬਾਰਾ ਆਇਆ ਨਹੀਂ? ਕਿਉਂ ਨਹੀਂ ਆਇਆ? ਕੀ ਕਾਰਨ ਹੋ ਸਕਦੇ ਆ?
हर युवाओं के दिलों की धड़कन है भगत सिंह।
ਹਾਂ,
हर बुजुर्ग नौजवानों का आंखों का नूर है भगत सिंह। हर बच्चे की जुबान पर है भगत सिंह। भगत सिंह भगत सिंह।
ਅਮਰ ਰਹੇ।
Subscribe to One India channel and never miss an update.